ਇਸ ਵਾਲੇ ਦੀ ਫਰੀਦਕੋਟ ਤੋਂ ਵੱਡੀ ਖਬਰ ਆ ਰਹੀ ਹੈ ਜਿੱਤੇ ਫਰੀਦਕੋਟ ਦੇ ਵਿੱਚ ਗੈਂਗਸਟਰਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ ਤੁਹਾਨੂੰ ਦੱਸਦੇ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਸ ਇਲਾਕੇ ਦੇ ਵਿੱਚ ਗੈਂਗਸਟਰ ਕੁਮਰੇ ਨੇ ਤਾਂ ਜਦੋਂ ਪੁਲਿਸ ਉਹਨਾਂ ਨੂੰ ਫੜਨ ਦੇ ਲੱਗ ਗਈ ਤਾਂ ਉਹਨਾਂ ਚਾਰਾਂ ਦੇ ਵਿੱਚੋਂ ਇੱਕ ਗੈਂਗਸਟਰ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਜਿਸ ਦਾ ਨਾਮ ਸੰਜੀਪ ਸਿੰਘ ਸੀ ਉਸਨੇ ਪੁਲਿਸ ਨੂੰ ਦੇਖ ਕੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਤਾਂ ਜਿਸ ਤੋਂ ਬਾਅਦ ਜਦੋਂ ਸੀਐਸਟਾਫ ਦੀ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤਾਂ ਫਾਇਰਿੰਗ ਦੇ ਵਿੱਚੋਂ ਤਿੰਨ ਗੈਂਗਸਟਰ ਜ਼ਖਮੀ ਹੋ ਗਏ ਚਾਹਤ ਕਿ ਇੱਕ ਗੈਂਗਸਟਰ ਮੌਕੇ ਤੋਂ ਫਰਾਰ ਹੋ ਗਿਆ ਤੇ ਹੁਣ ਤਿੰਨੇ ਗੈਂਗਸਟਰ ਜੋ ਕਿ ਜ਼ਖਮੀ ਹੋ ਗਏ ਨੇ ਪੁਲਿਸ ਨੇ ਉਹਨਾਂ ਨੂੰ ਸਿੱਲ ਹਸਪਤਲ ਦਾਖਲ ਕਰਵਾ ਦਿੱਤਾ ਹੈ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਆਖਿਰ ਕੀ ਆ ਪੂਰਾ ਮਾਮਲਾ ਆਉਥੋਂ ਨੂੰ ਐਸਪੀ ਦੇ ਕੋਲ ਸੁਣਾਦਿਆਂ ਇਦਾਂ ਜੀ ਜਿਹੜੀ ਸੀਜੀਪੀ ਫਰੀਦਕੋਟ ਦੀ ਟੀਮ ਹੈ ਆਪਣੀ ਪੰਜ ਗਰਾਈ ਤੋਂ ਔਲਖੀ ਰੋਡ ਤੇ ਗਸ਼ਤ ਕਰ ਰਹੀ ਸੀ ਤੇ ਜਦ ਕਿ ਇਹਨੂੰ ਪਤਾ ਲੱਗਾ ਕਿ ਕੋਈ ਅਨਪਛਾਤੇ ਵਿਅਕਤੀ ਕਿਸੇ ਵਾਰਦਾਤ ਦੀ ਤਾਕ ਚ ਲਗੇ ਫਿਰਦੇ ਅਤੇ ਉੱਥੇ ਜਦੋਂ ਇਹਨਾਂ ਨੇ ਉਸ ਪਾਸੇ ਗਏ ਐ ਇਸ ਚੀਜ਼ ਨੂੰ ਵੈਰੀਫਾਈ ਕਰਨ ਤੇ ਅੱਗੇ ਤੂੰ ਜਿਹੜੇ ਹੈਗੇ ਆ ਬੰਦੇ ਸੀ ਜਿਹੜੇ 4 ਨੰਬਰ ਸੀ ਤੇ ਉਹਨਾਂ ਨੇ ਇਹਨਾਂ ਤੇ ਅਨਪਰੋਵੋਕਡ ਫਾਇਰਿੰਗ ਕਰ ਦਿੱਤੀ ਹੈਗੀ ਆ ਉਸ ਚ ਅੱਗੇ ਫਿਰ ਅਸੀਂ ਵੀ ਅੱਗੇ ਆਪਣੇ ਬਚਾਲ ਹੀ ਫਾਇਰਿੰਗ ਕੀਤੀ ਹੈਗੀ ਆ ਤਿੰਨ ਬੰਦੇ ਅਸੀਂ ਜਿੰਨ ਕੀ ਕਹਿੰਦੇ ਆ ਤੇ ਮੌਕੇ ਤੇ ਹੀ ਫੜ ਲਏ ਹੈਗੇ ਇੱਕ ਬੰਦਾ ਹਜੇ ਐਪਰੀਹੈਂਡ ਕਰਨਾ ਉਹ ਫਿਰ ਇਸ ਚੀਜ਼ ਦਾ ਫਾਇਰਿੰਗ ਦਾ ਆਰਟਰ ਓਟ ਲੈ ਕੇ ਤੇ ਉਥੋਂ ਭੱਜਣ ਚ ਕਾਮਯਾਬ ਹੋ ਗਿਆ ਸੂਜੀ ਫਾਇਰਿੰਗ ਨਾਲ ਜਿਹੜੇ ਤਿੰਨ ਲੋਕ ਚਕਮੀ ਹੋਇਆ ਕਿਤੇ ਕਿਤੇ ਇਹਨਾਂ ਦੇ ਕੋਲ ਨਹੀਂ ਜਿਹੜੇ ਇਹ ਇਹਨਾਂ ਦੇ ਜ਼ਿਆਦਾਤਰ ਜਿਹੜੇ ਕਹਿੰਦੇ ਲੈਗਸ ਜੀ ਲੱਗੀਆਂ ਜੀ ਉਹ ਤੇ ਬਾਕੀ ਹਜੇ ਡਾਕਟਰ ਇਲਾਜ ਕਰ ਰਹੇ ਨੇ ਮਡਲੀਆਂ ਦੇ ਹੋਰ ਜਿੱਥੇ ਹੋएगी ਤੇ ਉਹ ਡਾਕਟਰ ਪਤਾ ਕਰ ਰਹੇ ਸਰ ਉਹਨਾਂ ਵੱਲੋਂ ਕੋਈ ਨਾ ਕੋਈ ਫਾਇਰਿੰਗ ਕੀਤੀ ਗਈ ਸੀ ਉਹਨਾਂ ਵੱਲੋਂ ਵੀ ਕੀਤਾ ਪਹਿਲਾਂ ਫਾਇਰਿੰਗ ਹੀ ਉਹਨਾਂ ਨੇ ਕੀਤੀ ਅਨਪਰੋਵੋਕਡ ਫਾਇਰਿੰਗ ਉਹਨਾਂ ਨੇ ਹੀ ਸ਼ੁਰੂ ਕੀਤੀ ਸੀ ਤੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਸੀ ਅਜੇ ਤੇ ਉਹਨਾਂ ਨੇ ਪੁਲਿਸ ਪਾਰਟੀ ਵੇਖਦੇ ਸਾਰੀ ਗੋਲੀ ਚਲਾ ਦਿੱਤੀ ਸਰ ਕਿਸੇ ਗੈਂਗ ਨਾਲ ਵੀ ਸਬੰਧਨਤਾ ਹੈ ਇਹ ਹਜੇ ਸਾਰਾ ਕੁਝ ਅਹੀ ਵੈਰੀਫਾਈ ਕਰ ਰਹੇ ਸੀ ਕਿ ਕਿਉਂ ਇਹਨਾਂ ਨੇ ਹਾਂ ਜੀ ਹਾਂ ਜੀ ਮਲਾਜਮਾਂ ਦਾ ਵਿਚਾਰਿਆ ਮਲਾਜਮਾਂ ਦਾ ਵਿਚਾਰਿਆ ਕੋਈ ਅਸਲਾ ਵੀ ਮ ਅਸਲਾ ਕੇਰਾ ਜੀ ਮਿਲਿਆ ਜੀ ਇੱਕ ਮਿਲਿਆ ਪਹਿਚਾਨ ਇਹਨਾਂ ਨੂੰ ਮੈਡੀਕਲ ਏਡ ਦਵਾਈਏ ਤੇ ਫਿਰ ਉਸ ਤੋਂ ਬਾਅਦ ਸਾਰਾ ਕੁਝ ਪੁੱਛਗੋ ਪੜਤਾਲ ਕਰਾ ਇਹਨਾਂ ਚ ਮੁੱਖ ਜਿਹੜਾ ਸਰਗਣਾ ਹੈ ਹਰਿਆਣੇ ਦਾ ਦੱਸਿਆ ਜਾ ਰਿਹਾ ਸੋਨੀਪਟ ਦਾ ਹਾਂ ਜੀ ਮੈਂ ਫੇਰ ਹੀ ਕਹਿ ਰਿਹਾ ਕਿ ਹਜੀ ਪਹਿਲਾਂ ਇਹਨਾਂ ਨੂੰ ਹੀ ਜੇ ਮੈਡੀਕਲ ਏਡ ਦਵਾ ਰਹੇ ਇਥੇ ਐਮਰਜੈਂਸੀ ਚ ਆਪਾਂ ਦਾਖਲ ਕਰਾਇਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਪੀਰਕੋਟ ਇਹ ਬਾਕੀ ਕੀ ਹੈ ਕੀ ਇਹਨਾਂ ਦਾ ਪਰਪਸ ਹੀ ਕਿਥੇ ਬਿਲੋਂਗ ਕਰਦੇ ਨੇ ਕਿਸ ਗੈਂਗ ਨੂੰ ਬਿਲੋਂਗ ਕਰਦੇ ਨੇ ਇਹ ਥੋੜੇ ਸਮੇਂ ਤੱਕ ਇਹ ਤੋਂ ਪੁੱਛ ਪੜਤਾਲ ਕਰਕੇ ਫਿਰ ਸਾਰਾ ਕੁਝ ਜਾਇਆ ਹੋਏਗਾ ਠੀਕ ਹੈ